ਪਾਠ 6ਵਾਂ, ਤਿੱਤਲੀ। ਉਦੇਸ਼: ਪੰਛੀ, ਤਿੱਤਲੀ, ਭੌਰੇ ਆਦਿ ਪਰਮਾਤਮਾ ਦੀ ਇੱਕ ਅਦਭੁਤ ਦੇਣ ਹਨ। ਸਾਨੂੰ ਇਹਨਾਂ ਨੂੰ ਬਚਾਉਣ ਲਈ ਆਪਣਾ ਆਲਾ-ਦੁਆਲਾ ਹਰਿਆ ਭਰਿਆ ਅਤੇ ਪ੍ਰਦੂਸ਼ਣ ਮੁਕਤ ਬਣਾਉਣਾ ਚਾਹੀਦਾ ਹੈ। ਐਤਵਾਰ ਦਾ ਦਿਨ ਸੀ। ਮਿੰਨੀ ਦੇ ਪਿਤਾ ਜੀ ਨੇ ਉਸ ਨੂੰ ਤਿੱਤਲੀ ਗਾਰਡਨ ਵਿਖਾ ਕੇ ਲਿਆਉਣ ਦਾ ਵਾਅਦਾ ਕੀਤਾ ਸੀ। ਮਿੰਨੀ ਬਹੁਤ ਖੁਸ਼ ਸੀ। ਮਿੰਨੀ ਆਪਣੇ ਪਰਿਵਾਰ ਨਾਲ ਤਿੱਤਲੀ ਗਾਰਡਨ ਵੇਖਣ ਗਈ। ਤਿੱਤਲੀ ਗਾਰਡਨ ਵੱਖ-ਵੱਖ ਕਿਸਮਾਂ ਦੇ ਗੁਲਾਬ, ਗੇਂਦੇ, ਚਮੇਲੀ, ਗੁਲਦਾਊਦੀ ਆਦਿ ਰੰਗ-ਬਿਰੰਗੇ ਫੁੱਲਾਂ ਦੀਆਂ ਕਿਆਰੀਆਂ ਨਾਲ ਟਹਿਕ ਰਿਹਾ ਸੀ। ਰੰਗ-ਬਿਰੰਗੇ ਫੁੱਲਾਂ ਉੱਪਰ ਰੰਗ-ਬਿਰੰਗੀਆਂ ਤਿੱਤਲੀਆਂ ਮੰਡਰਾ ਰਹੀਆਂ ਸਨ। ਮਿੰਨੀ ਲਾਲ ਤਿੱਤਲੀ ਦੇ ਪਿੱਛੇ ਭੱਜੀ। ਜਿਉਂ ਹੀ ਉਸ ਕੋਲ ਗਈ, ਉਹ ਉੱਡ ਗਈ। ਮਿੰਨੀ ਅਤੇ ਉਸ ਦਾ ਭਰਾ ਗੁਲਾਬੀ, ਕਾਲੀ, ਚਿੱਟੀ, ਪੀਲੀ ਆਦਿ ਵੱਖ-ਵੱਖ ਰੰਗਾਂ ਦੀਆਂ ਤਿੱਤਲੀਆਂ ਵੇਖ ਕੇ ਪ੍ਰਸੰਨਚਿਤ ਹੋ ਗਏ। ਪਿਤਾ ਜੀ ਨੇ ਦੱਸਿਆ ਕਿ ਇਸ ਗਾਰਡਨ ਵਿੱਚ ਉਹੀ ਫੁੱਲ ਜ਼ਿਆਦਾ ਲਗਾਏ ਜਾਂਦੇ ਹਨ ਜਿਨ੍ਹਾਂ ਉੱਤੇ ਤਿੱਤਲੀਆਂ ਜ਼ਿਆਦਾ ਆਉਂਦੀਆਂ ਹਨ। ਕਿਆਰੀਆਂ ਨੂੰ ਵੀ ਤਿੱਤਲੀ ਦਾ ਆਕਾਰ ਦਿੱਤਾ ਹੋਇਆ ਸੀ। ਘਰ ਪਰਤ ਕੇ ਵੀ ਮਿੰਨੀ ਅਤੇ ਉਸਦੇ ਭਰਾ ਦੀਆਂ ਅੱਖਾਂ ਅੱਗੇ ਰੰਗ-ਬਿਰੰਗੀਆਂ ਤਿੱਤਲੀਆਂ ਦਾ ਦ੍ਰਿਸ਼ ਨਜ਼ਰ ਆ ਰਿਹਾ ਸੀ। ਅਗਲੇ ਦਿਨ ਸਕੂਲ ਵਿੱਚ ਮਿੰਨੀ ਬੜੇ ਉਤਸ਼ਾਹ ਅਤੇ ਖੁਸ਼ੀ ਨਾਲ ਆਪਣੀਆਂ ਸਹੇਲੀਆਂ ਨੂੰ ਤਿੱਤਲੀਆਂ ਬਾਰੇ ਦੱਸ ਰਹੀ ਸੀ। ਕੀ ਸਿੱਖਿਆ? ਵੱਖ-ਵੱਖ ਫੁੱਲਾਂ ਬਾਰੇ, ਤਿੱਤਲੀਆਂ ਬਾਰੇ, ਪ੍ਰਕਿਰਤੀ ਦੀ ਸੁੰਦਰਤਾ ਬਾਰੇ।